POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ RD 3355 ਦੇ। ਔਰ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਇਸ ਸਮੇਂ ਤੁਸੀਂ ਜੋ ਟੀਵੀ ਸਕਰੀਨ ਦੇ ਉੱਪਰ ਤਸਵੀਰਾਂ ਦੇਖ ਰਹੇ ਹੋ, ਇਹ ਉਹ ਪਾੜ ਹੈ, ਇਹ ਤਾਂ ਕਾਫੀ ਲੰਬਾ ਪਾੜ ਹੈ। ਜਿਹੜਾ ਮੈਂ ਪਿੱਛੇ ਸੁਜਾਨਪੁਰ ਤੁਹਾਨੂੰ ਦਿਖਾਇਆ ਸੀ, ਉਸ ਤੋਂ ਤਾਂ 3 ਗੁਣਾ ਇਹ ਪਾੜ ਵੱਡਾ ਹੈ। ਔਰ ਇਸ ਪਾੜ ਦੀ ਜਿਹੜੀ ਖਾਸੀਅਤ ਇਹ ਹੈ ਕਿ ਇਹ ਸਾਰੇ ਦਾ ਸਾਰਾ ਜਿਹੜਾ ਪਾਣੀ ਹੈ, ਇਹ ਰਾਵੀ ਦਰਿਆ ਦੇ ਵਿੱਚ ਜਾ ਕੇ ਪੈਂਦਾ ਹੈ। ਔਰ ਦੱਸਿਆ ਇਹ ਜਾ ਰਿਹਾ ਕਿ ਜਿਹੜਾ ਸੁਜਾਨਪੁਰ ਦਾ ਸੀਗਾ, ਉਹ ਵੀ ਮਤਲਬ ਜਿਹੜਾ ਪਾੜ ਪਿਆ ਸੀ, ਉਸ ਦਾ ਵੀ ਪਾਣੀ ਜਿਹੜਾ ਹੈ ਇਹਨਾਂ ਨੀਵੇਂ ਇਲਾਕਿਆਂ 'ਚੋਂ ਹੁੰਦਾ ਹੋਇਆ ਉਹ ਰਾਵੀ ਦਰਿਆ ਤੱਕ ਪਹੁੰਚਿਆ ਸੀ। ਅਸਲ ਵਿੱਚ ਇਸ ਦੀ ਪੂਰੀ ਡਿਟੇਲ ਜਿਹੜੀ ਹੈ ਉਹ ਸਾਡੇ ਨਾਲ ਸ਼੍ਰੀ ਮੋਹਨ ਲਾਲ ਜੀ, ਜੋ ਕਿ ਪੋਸੂ ਦੇ ਡਿਸਟ੍ਰਿਕਟ ਪਠਾਨਕੋਟ ਤੋਂ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਡਿਟੇਲ ਵਿੱਚ ਗੱਲਬਾਤ ਕਰਦੇ ਹਾਂ। ਉਹਨਾਂ ਦੇ ਨਾਲ ਹੀ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪੋਸੂ ਦੇ ਜੋ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿੰਦਰ ਸਿੰਘ ਬਾਗੀ, ਜੋ ਡਿਸਟ੍ਰਿਕਟ ਲੁਧਿਆਣਾ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ, ਤੇ ਉਹਨਾਂ ਦੇ ਨਾਲ ਹੀ ਅਨਿਲ ਅਤਰੀ ਜੀ, ਜੋ ਅੱਜ ਵਿਸ਼ੇਸ਼ ਤੌਰ ਤੇ ਸਾਡੇ ਨਾਲ ਪਟਿਆਲੇ ਤੋਂ ਪਹੁੰਚੇ ਨੇ। ਮੋਹਨ ਲਾਲ ਜੀ, ਜੇ ਲਾਇਆ ਜਾਵੇ ਤਾਂ ਉਹਦੇ ਨਾਲੋਂ ਇਹ ਪਾੜ ਕਾਫੀ ਵੱਡਾ ਹੈ।
ਹਾਂਜੀ ਹਾਂਜੀ।
ਇਹ ਕੀ ਪਿੰਡਾਂ ਦੀ ਮਾਰ ਕਰਦਾ ਹੋਇਆ ਇਹ ਪਾਣੀ ਜਿਹੜਾ ਡਾਇਰੈਕਟ ਰਾਵੀ ਵਿੱਚ ਪਹੁੰਚਿਆ ਜਾਂ ਆਲੇ ਦੁਆਲੇ ਵੀ ਇਹ ਗਿਆ ਹੈ ਸਰ?
ਨਹੀਂ ਸਰ, ਇਸ ਤਰ੍ਹਾਂ ਸੀਗਾ, ਇਹ ਜਦੋਂ ਮੈਂ ਤੁਹਾਨੂੰ ਦੱਸਿਆ ਨਾ ਵੀ ਪਹਿਲਾਂ RD 10,500 ਤੇ ਜਿਹੜਾ ਪਾੜ ਪਿਆ ਸੀ, ਜਿਹੜਾ ਪਿੰਡ ਅੱਤੇਪੁਰ ਨੂੰ ਚੱਲ ਗਿਆ ਪਾਣੀ, ਉਸ ਤੋਂ ਬਾਅਦ ਫਿਰ ਇਹ ਪਾਣੀ ਜਿਹੜਾ ਹੈਗਾ, ਕਿਉਂਕਿ ਡਾਇਰੈਕਟ ਨਾਲ 1 ਕਿਲੋਮੀਟਰ ਤੇ ਮਾਧੋਪੁਰ ਹੈੱਡਵਰਕਸ ਹੈ, ਉਸ ਤੋਂ ਪਾਣੀ ਸਿੱਧਾ, ਇਹ ਦੇਖੋ ਤੁਹਾਨੂੰ ਰੇਲਵੇ ਬ੍ਰਿਜ ਦਿਖ ਰਿਹਾ, ਇਹਦੇ ਨਾਲ ਹੀ ਅੱਧੇ ਕਿਲੋਮੀਟਰ ਤੇ ਮਾਧੋਪੁਰ ਹੈੱਡਵਰਕਸ ਹੈਗਾ।
ਜੀ, ਓਕੇ ਜੀ ਜੀ ਜੀ,
ਉੱਥੋਂ ਪਾਣੀ ਜਦੋਂ ਇਹ ਜ਼ਿਆਦਾ ਕੁਆਂਟੀਟੀ ਦੇ ਵਿੱਚ ਆ ਗਿਆ ਤੇ ਇਹ ਜਿਹੜਾ ਬੈਂਕ ਤੁਸੀਂ ਦੇਖ ਰਹੇ ਹੋ, ਇਹ RD 3355 ਤੇ ਜਿਹੜੀ ਗੱਲ ਕੀਤੀ ਹੈ, ਇਹ ਸਿੰਗਲ ਇਜੈਕਟਰ ਹੈ।
ਹੂੰ ਜੀ,
ਜਦੋਂ ਪਾਣੀ ਹਾਈਡਰ ਚੈਨਲ ਦੇ ਵਿੱਚ ਆਉਂਦਾ, ਜਿਹੜੇ ਛੋਟੇ ਛੋਟੇ ਪੱਥਰ ਹੈਗੇ ਨਾ, ਉਹ ਇਸ ਦੇ ਥਰੂ ਇਹ ਰਾਵੀ ਦਰਿਆ ਨੂੰ ਚਲੇ ਜਾਂਦੇ ਨੇ।
ਚਲੇ ਜਾਂਦੇ ਨੇ।
ਹਾਂਜੀ, ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ 10,500 ਤੇ ਇੱਕ ਸਿਲਟ ਇਜੈਕਟਰ ਹੈ, ਵੀ ਸਿੰਗਲ ਇਜੈਕਟਰ ਤੇ ਸਿੰਗਲ ਇੱਧਰ ਨੂੰ ਚਲੇ ਗਏ, ਸਿਲਟ ਜਿਹੜੀ ਹੈਗੀ ਆ ਉਹ ਸਿਲਟ ਇਜੈਕਟ ਹੋ ਕੇ ਫਿਰ ਅੱਗੇ ਪਾਣੀ ਸਾਫ਼ ਸੁਥਰਾ ਪਾਵਰ ਹਾਊਸ ਨੂੰ ਜਾਂਦਾ ਹੈ।
ਜੀ ਜੀ ਜੀ,
ਇੱਥੇ ਇਹ ਜਿਹੜਾ ਬੈਂਕ ਹੈਗਾ, ਲੈਫਟ ਸਾਈਡ ਬੈਂਕ ਤੁਸੀਂ ਦੇਖੋ, ਇਹ ਕਟਿੰਗ 'ਚ ਹੈ ਔਰ ਰਾਈਟ ਬੈਂਕ ਇਹ ਟੋਟਲੀ ਫਿਲਿੰਗ 'ਚ ਸੀਗਾ, ਜਿਸ ਕਰਕੇ ਇਹ ਧਰਤੀ ਦੇ ਉੱਤੇ ਬਣਿਆ ਸੀਗਾ ਇਹ ਬੈਂਕ।
ਹਾਂਜੀ ਹਾਂਜੀ, ਹੂੰ
ਇਸ ਕਰਕੇ ਜਦੋਂ ਪਾਣੀ ਦਾ ਪਿੱਛੋਂ ਵਾਧਾ ਹੋਰ ਹੋਇਆ ਤੇ ਇਹ ਬੈਂਕ ਜਿਹੜਾ ਹੈਗਾ ਇਹ ਵਾਸ਼ ਹੋ ਕੇ ਇਹ ਸਾਰਾ ਪਾਣੀ ਜਿਹੜਾ ਹੈਗਾ ਸਿੱਧਾ ਡਾਇਰੈਕਟ ਰਾਵੀ ਦਰਿਆ ਵਿੱਚ ਚਲਾ ਗਿਆ।
ਜੀ, ਰਾਵੀ ਚਲਾ ਗਿਆ
ਇਸ ਪਾਣੀ ਦੇ ਨਾਲ ਲੋਕਾਂ ਦਾ, ਪਿੰਡਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਲੇਕਿਨ ਜਿਹੜਾ ਨੁਕਸਾਨ ਹੋਇਆ ਉਹ ਮੈਂ ਤੁਹਾਨੂੰ ਦੱਸਿਆ ਪਹਿਲਾਂ, ਜਿਹੜਾ 10,500 ਦੇ ਨਹਿਰ ਟੁੱਟੀ ਆ, ਉਹ ਪਾਣੀ ਜਿਹੜਾ ਪਿੰਡਾਂ ਦੇ ਵਿੱਚੋਂ ਦੀ ਅੱਤੇਪੁਰ, ਬਹੇੜੀ ਬਜ਼ੁਰਗ, ਸ਼ਹਿਰ ਛੰਨੀ ਦੇ ਵਿੱਚੋਂ ਦੀ ਹੁੰਦਾ ਹੋਇਆ ਫਿਰ ਉਹ ਰਾਵੀ ਦਰਿਆ ਨੂੰ ਗਿਆ।
ਜੀ। ਹੂੰ ਹਾਂ, ਮਤਲਬ ਇਸ ਪਾਣੀ ਦੇ ਨਾਲ ਜਿਹੜੀ ਹੈ ਉਹ ਜਾਨ ਤੇ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਡਾਇਰੈਕਟ ਰਾਵੀ 'ਚ ਹੀ ਐਂਟਰ ਕਰ ਗਿਆ।
ਇਹ ਜਦੋਂ ਨਹਿਰ ਇੱਥੋਂ ਪਾਣੀ ਦੇ ਨਾਲ ਬਰੀਚ ਹੋਈ ਹੈ, ਉਦੋਂ ਰਾਤ ਦਾ ਸਮਾਂ ਸੀਗਾ ਔਰ ਤੁਸੀਂ ਦੇਖੋ ਇੱਧਰ ਸਿਰਫ ਤੇ ਸਿਰਫ ਕ੍ਰਸ਼ਰ ਹੀ ਲੱਗੇ ਹੋਏ ਨੇ, ਕਿਉਂਕਿ ਇੱਧਰ ਪਿੰਡ ਤੇ ਕੋਈ ਹੈ ਨਹੀਂ ਹੈ।
ਹਾਂ ਜੀ ਜੀ ਜੀ,
ਤੇ ਮੇਨ ਇਹ ਹੈ ਵੀ ਇਹ ਜਿਹੜੀ ਹਾਈਡਲ ਚੈਨਲ ਹੈ, ਜਿਹੜੀ ਐਕਸਕਲੂਸਿਵਲੀ ਪਾਵਰ ਹਾਊਸ ਜਨਰੇਸ਼ਨ ਵਾਸਤੇ ਬਣੀ ਆ, ਉਹ ਦੇਖੋ ਕਿੰਨਾ ਨੁਕਸਾਨ ਹੋ ਗਿਆ। ਇਹ ਬਹੁਤ ਜ਼ਿਆਦਾ ਨੁਕਸਾਨ ਆ ਔਰ ਇਹਨੂੰ ਬਣਾਉਣ ਵਾਸਤੇ ਕਾਫੀ ਸਮਾਂ ਲੱਗੇਗਾ।
ਬਹੁਤ ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਪੋਸੂ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਉਹ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਦੌਰਿਆਂ ਦੇ ਵਿੱਚ ਨਿਕਲਦੇ ਨੇ ਔਰ POSU-NAMA ਚੈਨਲ ਦੀ ਟੀਮ ਵੀ ਉਹਨਾਂ ਦੇ ਨਾਲ ਹੈ। ਇਸ ਪੂਰੇ ਇਵੈਂਟ ਨੂੰ ਜਿਹੜਾ ਇਹ ਮਤਲਬ ਹੜ੍ਹ ਦੇ ਪ੍ਰਭਾਵਿਤ ਏਰੀਏ ਨੇ ਉਹਨਾਂ ਨੂੰ ਕਵਰ ਕਰਨ 'ਚ ਲੱਗਾ ਹੋਇਆ ਹੈ ਔਰ ਇਸ ਸਥਿਤੀ ਬਾਰੇ ਵੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ, ਕਿਸ ਤਰ੍ਹਾਂ ਦੇ ਸਟੈਪ ਚੱਕਣ ਦੀ ਜ਼ਰੂਰਤ ਹੈ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਵਿੱਖ ਦੇ ਵਿੱਚ ਪ੍ਰਧਾਨ ਜੀ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਸਕੀਏ ਕਿ ਜਿਸ ਤਰ੍ਹਾਂ ਦੇ ਹਾਲਾਤ ਨੇ, ਸਰਕਾਰਾਂ ਦੇ ਹਾਲਾਤ ਨੇ, ਔਰ ਕੀ ਆਪਾਂ ਉਹਨਾਂ ਹਾਲਾਤਾਂ ਤੋਂ ਬਚ ਸਕਦੇ ਹਾਂ? ਜੇ ਬਚ ਸਕਦੇ ਨਹੀਂ ਆ ਤਾਂ ਫਿਰ ਸਾਨੂੰ ਕਿਸ ਤਰ੍ਹਾਂ ਦੇ ਕਦਮ ਚੱਕਣ ਦੀ ਜ਼ਰੂਰਤ ਹੈ?
ਜਿਹੜੀ ਗੱਲ ਸੋਤਾ ਜੀ ਮੈਂ ਪਿਛਲੇ ਬੋਲੀ ਹੈ ਜਿੱਥੋਂ ਸੁਜਾਨਪੁਰ, ਮੇਨ ਕਾਰਨ ਹੋਈ ਹੈ ਕਿ ਜਦੋਂ ਅਸੀਂ ਪ੍ਰੋਜੈਕਟ ਨੂੰ ਚਲਾਉਣ ਵਾਲੇ, ਜਿਨ੍ਹਾਂ ਨੇ ਪ੍ਰੋਜੈਕਟ ਨੂੰ ਚਲਾਉਣਾ ਉਹੀ ਨਹੀਂ ਸਟਾਫ ਹੋਊਗਾ, ਤੇ ਕਦੀ ਨਾ ਕਦੀ ਜਦੋਂ ਪ੍ਰੋਬਲਮ ਆਊਗੀ ਤਾਂ ਫਿਰ ਕੌਣ ਦੇਖੂਗਾ?
ਸੁਜਾਨਪੁਰ। ਹੂੰ ਹੂੰ
ਸੋ ਅੱਜ ਦੀਆਂ ਸਰਕਾਰਾਂ ਜਿਹੜੀਆਂ ਨਾ, ਉਹ ਕਿਸੇ ਵੀ ਪ੍ਰੋਬਲਮ ਨੂੰ ਟੈਕਲ ਨਹੀਂ ਕਰ ਰਹੀਆਂ, ਉਹ ਕੋਰਟ ਦੇ ਥਰੂ ਚੱਲ ਰਹੀਆਂ। ਕੋਈ ਭਰਤੀ ਕਰਨੀ ਆ, ਨੀਅਤ ਹੈ ਨਹੀਂ ਗੀ, ਇੱਕ ਸਟੇ ਲਵਾ ਦਿਓ ਉੱਥੇ, ਇੱਕ ਐਪਲੀਕੇਸ਼ਨ ਦਵਾ ਦਿਓ, ਸਾਰੀ ਭਰਤੀ ਰੁਕ ਜਾਂਦੀ ਹੈ।
ਹੂੰ
ਮੈਂ ਆਪਣਾ ਦੱਸਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੂੰ ਬਿਜਲੀ ਬੋਰਡ ਦਾ ਫਿਕਰ ਸੀ, ਮੈਂ 1987 ਦੇ ਵਿੱਚ ਭਰਤੀ ਹੋਇਆ ਸੀ, 1986 'ਚ ਪੋਸਟਾਂ ਨਿਕਲੀਆਂ ਸੀ। ਸਾਡੀ ਜਿਹੜੀ ਰਿਕਰੂਟਮੈਂਟ CRA ਤੇ ਲੋਕਾਂ ਨੇ ਕੇਸ ਕੀਤਾ ਸੀ ਔਰ NS ਬਸੰਤ ਸਾਹਿਬ ਉਸ ਵੇਲੇ ਚੇਅਰਮੈਨ ਸੀ।
ਹੂੰ
ਉਹਨਾਂ ਨੇ ਇੱਥੇ ਤੱਕ ਸੈਕਟਰੀ ਨੂੰ ਕਹਿ ਦਿੱਤਾ ਕਿ ਮੈਂ ਬੰਦੇ ਰਿਕਰੂਟ ਕਰਨੇ ਆ, ਸਟੇ ਟੁੱਟਣੀ ਚਾਹੀਦੀ ਹੈ।
ਹੂੰ
ਔਰ ਉਹ ਸਟੇ ਤੁੜਵਾਈ ਤੇ ਨਾਲ ਹੀ ਸਾਨੂੰ ਆਫਰਾਂ ਆਈਆਂ ਤੇ ਇਮੀਡੀਏਟਲੀ ਜੁਆਇਨ ਕਰਾਇਆ।
ਵਾਹ ਜੀ।
ਇਹ ਹੁੰਦਾ ਜੇਕਰ ਆਪਾਂ ਨੂੰ ਪ੍ਰੋਜੈਕਟਾਂ ਦਾ ਫਿਕਰ ਆ। ਅੱਜ ਜੇਕਰ ਬਿਜਲੀ ਬੋਰਡ ਨੇ ਬਹੁਤ ਪ੍ਰੋਜੈਕਟ ਲਾਏ ਸੀ ਤੇ ਉਹਦੇ ਵਿੱਚ NS ਬਸੰਤ ਜਿਹੜਾ ਆ, ਉਹਦਾ ਬਹੁਤ ਵੱਡਾ ਯੋਗਦਾਨ ਆ।
ਹੂੰ
ਸੋ ਸਾਨੂੰ ਜਿਹੜੇ ਅਸੀਂ, ਮੈਂ ਤਾਂ ਇਹ ਕਹੂੰਗਾ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਬਚਣਾ ਆ ਤੇ ਸਾਨੂੰ ਸਰਕਾਰਾਂ ਨੂੰ ਇਹ ਫਿਕਰ ਕਰ ਲੈਣਾ ਚਾਹੀਦਾ, ਜਿਹੜੀਆਂ ਸਰਕਾਰਾਂ ਕੰਮ ਚਲਾ ਰਹੀਆਂ, ਵੀ ਕੰਮ ਨਾ ਚਲਾਓ 5 ਸਾਲ ਲਈ, 5 ਸਾਲ ਲਈ ਕੁਝ ਕਰਕੇ ਦਿਖਾ ਲਓ, ਤੁਹਾਨੂੰ ਲੋਕ ਮੁੜ ਕੇ ਵੀ ਕਹਿਣ ਵੀ ਹਾਂ ਵੀ ਤੁਹਾਡੀ ਲੋੜ ਆ।
ਹੂੰ ਕੀ ਬਾਤ।
ਜੇਕਰ ਤੁਸੀਂ ਡੰਗ ਹੀ ਟਪਾਉਣਾ ਆ ਵੀ ਪਹਿਲਾਂ ਸਾਲ ਕਿ ਜਸ਼ਨ ਚ ਮਨਾ ਦਿਓ, 2 ਕੁ ਸਾਲ ਫਿਰ ਜਾਣ ਲੱਗੇ ਆਪਣੀ ਤਿਆਰੀਆਂ 'ਚ ਕਰ ਲਓ ਵੀ ਹੁਣ ਲੋਕਾਂ 'ਚ ਜਾਣਾ, ਤੇ 2 ਕੁ ਸਾਲ ਉਹਦੇ ਕੱਢ ਦਿਓ ਤੇ ਕਰਨਾ ਕੁਛ ਨਹੀਂ। ਤੇ ਇਸ ਕਰਕੇ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਹਦੇ ਵਿੱਚ ਸਭ ਤੋਂ ਵੱਡਾ ਰੋਲ, ਦੇਖੋ ਕੁਦਰਤ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ, ਪਰ ਇਹਦੇ ਵਿੱਚ ਜਿਹੜਾ ਮੈਨ ਮੇਡ ਜਿਹੜੀਆਂ ਪ੍ਰੋਬਲਮ ਹੈਗੀਆਂ, ਉਹ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਹੱਲ ਕਰਨ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਬਲਮ ਨਾ ਆਵੇ।
ਹੂੰ
ਬੇਸ਼ੱਕ ਇੱਧਰ ਪਿੰਡ ਨਹੀਂ, ਪਰ ਫਸਲ ਤਾਂ ਸੀ, ਫਸਲ ਤਾਂ ਸੀ ਨਾ ਲੋਕਾਂ ਦੀ ਗਈ, ਰਾਵੀ ਤੱਕ ਅਕਸਰ ਪਾਣੀ ਜਾਊਗਾ, ਕੁਛ ਨਾ ਕੁਛ ਤਾਂ ਏਰੀਆ ਰਸਤੇ ਦੇ ਵਿੱਚ ਪ੍ਰਭਾਵਿਤ ਹੋਇਆ। ਉਹਦੇ ਤੋਂ ਅੱਗੇ ਜਿਹੜਾ ਟੁੱਟਿਆ, ਜੇ ਉਹਦੇ ਨਾਲ ਨਾ ਇੱਥੋਂ ਟੁੱਟਦਾ ਤੇ ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ ਸੀ। ਉਹ ਨੁਕਸਾਨ ਤਾਂ ਬਚ ਗਿਆ ਕਿਉਂਕਿ ਇੱਥੋਂ ਕੁਦਰਤ ਨੇ ਸਾਥ ਦੇ ਦਿੱਤਾ, ਇਹ ਟੁੱਟ ਗਿਆ। ਸੋ ਇਸ ਕਰਕੇ ਮੇਰੀ ਸਰਕਾਰ ਨੂੰ ਅਪੀਲ ਆ ਕਿ ਜਿੱਥੇ ਹੁਣ ਇੱਥੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਖਰਚਣਾ ਮੁੜ ਕੇ ਇਹਨੂੰ ਚਲਾਉਣ ਲਈ, ਤੇ ਜੇਕਰ ਆਪਾਂ ਪਹਿਲਾਂ ਥੋੜ੍ਹੇ ਜਿਹੇ ਪੈਸੇ ਖਰਚ ਕੇ ਆਪਣੇ EMPLOYEE ਨੂੰ ਭਰਤੀ ਕਰ ਲਈਏ ਤਾਂ ਕਿ ਤੁਹਾਡਾ ਵੀ ਫਿਕਰ ਦਿਨ ਰਾਤ ਮੁੱਕ ਜਾਵੇ ਔਰ ਲੋਕਾਂ ਦਾ ਵੀ ਮੁੱਕ ਜਾਵੇ, ਕਿਉਂਕਿ ਸਾਡਾ ਮਹਿਕਮਾ ਜਿਹੜਾ ਆ ਇਹ ਝੁੱਗੀ ਤੋਂ ਲੈ ਕੇ ਮਹਿਲ ਤੱਕ ਜੁੜਿਆ ਹੋਇਆ ਆ। ਝੁੱਗੀ ਵਾਲੇ ਨੂੰ ਵੀ ਬਲਬ ਦੀ ਲੋੜ ਆ ਤੇ ਮਹਿਲਾਂ ਵਾਲੇ ਨੂੰ ਵੀ ਬਿਜਲੀ ਦੀ ਲੋੜ ਆ। ਤੇ ਡਿਫੈਂਸ ਤੋਂ ਬਾਅਦ ਜੇਕਰ ਮਹਿਕਮਾ ਕੋਈ ਪ੍ਰਭਾਵਿਤ ਆ, ਜਿਹੜਾ ਲੋਕਾਂ ਨੂੰ ਚਾਹੀਦਾ ਉਹ ਬਿਜਲੀ ਬੋਰਡ ਆ। ਇਸ ਕਰਕੇ ਮੈਂ ਇਹੋ ਕਹੂੰਗਾ ਕਿ ਸਰਕਾਰ ਨੂੰ ਬਾਕੀ ਸਾਰੇ ਮਹਿਕਮਿਆਂ 'ਚ ਵੀ ਧਿਆਨ ਦੇਣਾ ਚਾਹੀਦਾ, ਪਰ ਇਸ ਮਹਿਕਮੇ ਨੂੰ ਬਰਬਾਦ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ ਕਿ ਇਹ ਮਹਿਕਮਾ ਬਰਬਾਦ ਕਿਉਂ ਹੋ ਰਿਹਾ ਹੈ।
ਬਿਲਕੁਲ ਜੀ, ਬਹੁਤ ਵਾਰ ਸੋਚਣ ਦੀ ਜ਼ਰੂਰਤ ਹੈ ਕਿ ਮਹਿਕਮਾ ਕਿਉਂ ਬਰਬਾਦ ਹੋ ਰਿਹਾ ਹੈ। ਔਰ ਵਾਕਈ ਜੇ ਭਵਿੱਖ ਦੇ ਵਿੱਚ ਆਪਾਂ ਬਚਣਾ ਤਾਂ ਬਈ ਇਹ ਸਟੈਪ ਚੱਕਣੇ ਪੈਣੇ ਆ। ਤੇ ਮਤਲਬ ਕੁਛ ਹੈ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸੋ ਮੇਰੇ ਤੋਂ ਪਹਿਲਾਂ ਪ੍ਰਧਾਨ ਜੱਸਲ ਜੀ ਤੇ ਮੋਹਨ ਲਾਲ ਜੀ ਡਿਪਟੀ ਚੀਫ ਇੰਜੀਨੀਅਰ, ਇਹਨਾਂ ਨੇ ਵਿਚਾਰ ਰੱਖੇ ਨੇ। ਸੋ ਮੈਂ ਵੀ 1986 ਤੋਂ ਬਿਜਲੀ ਬੋਰਡ ਦੇ ਵਿੱਚ ਸੇਵਾ ਕੀਤੀ ਹੈ। ਉਸ ਸਮੇਂ NS ਬਸੰਤ ਚੇਅਰਮੈਨ ਸੀ, ਉਹ ਟੈਕਨੋਕਰੇਟ ਸੀ। ਮੈਂ ਤਾਂ ਇਹੀ ਗੱਲ ਕਹੂੰਗਾ, ਜਿਹੜਾ ਬਿਜਲੀ ਬੋਰਡ ਮਹਿਕਮਾ ਵਾ PSPCL ਆ, ਇਹਦਾ ਜਿਹੜਾ CMD ਆ ਉਹ ਟੈਕਨੋਕਰੇਟ ਲਾਇਆ ਜਾਵੇ, ਕਿਉਂਕਿ ਟੈਕਨੋਕਰੇਟ ਜਿਹੜਾ ਇੰਜੀਨੀਅਰ ਆ ਉਹ ਬਿਜਲੀ ਮਹਿਕਮੇ 'ਚ ਜਿਹਦੀ ਸੇਵਾ ਹੋਵੇ, ਬਿਜਲੀ ਮਹਿਕਮੇ ਦੇ ਨਾਲ ਸੰਬੰਧਿਤ ਹੋਵੇ, ਇਹਨਾਂ ਤੇ ਉਹਨਾਂ ਦਾ ਕੰਮ ਕੀਤਾ ਹੋਵੇ, ਤਾਂ ਕਿ ਜਿਹੜੀ ਫਿਊਚਰ ਪਲਾਨ ਬਣੇ, ਜਨਰੇਸ਼ਨ ਦੀ ਪਲਾਨ ਬਣੇ। ਤੇ ਇਹ ਜਿਹੜਾ ਕੋਈ ਭਾਣਾ ਵਰਤ ਰਿਹਾ, ਤਾਂ ਇਹ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨਿਮਰਤਾ ਸਹਿਤ, ਕਿਉਂਕਿ ਅਸੀਂ ਕੋਈ ਪੋਲੀਟੀਕਲ ਮੋਟੀਵੇਟਡ ਨਹੀਂ ਹੈ, ਨਾ ਸਾਡੇ ਜੋ ਪ੍ਰਧਾਨ ਜੀ ਨੇ CMD ਲੱਗਣਾ, ਨਾ ਸਾਡੇ ਜਥੇਬੰਦੀ ਨੇ ਲੱਗਣਾ। ਤੇ ਜੇਕਰ ਇੱਕ ਟੈਕਨੋਕਰੇਟ ਇੰਜੀਨੀਅਰ ਲੱਗ ਜਾਵੇ ਜਿਹੜਾ ਇਸ ਮਹਿਕਮੇ ਨਾਲ ਸੰਬੰਧਿਤ ਹੋਵੇ, ਬਿਜਲੀ ਮਹਿਕਮੇ ਨਾਲ ਸੰਬੰਧਿਤ ਹੋਵੇ, ਮੈਂ ਕਹਿੰਦਾ ਸਾਡੀਆਂ ਪ੍ਰੋਬਲਮਾਂ ਕਿਸੇ ਹੱਦ ਤੱਕ ਛੋਟੀਆਂ-ਮੋਟੀਆਂ ਪ੍ਰੋਬਲਮ ਹੱਲ ਹੋ ਸਕਦੀਆਂ ਨੇ। ਤੋ ਇਹਨਾਂ ਨਾਲ ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ।
ਜੋ ਬਿੰਦਰ ਬਾਗੀ ਸਾਹਿਬ ਨੇ ਕਿਹਾ ਟੈਕਨੋਕਰੇਟ, ਮੈਂ ਇਹਦੇ ਨਾਲ ਐਡ ਕਰਨਾ ਚਾਹੁੰਦਾ ਕਿ ਟੈਕਨੋਕਰੇਟ ਤਾਂ ਹੋਵੇ, ਪਰ ਇਹ ਨਾ ਹੋਵੇ ਕਿ ਮਹਿਕਮਾ ਆਪਣੀ ਕੁਰਸੀ ਨੂੰ ਬਚਾਉਣ ਲਈ ਮਹਿਕਮਾ ਹੀ ਵੇਚ ਦੇਵੇ।
ਹਾਂ, ਮੇਨ ਆਇਆ ਕੁਆਲਿਟੀ।
ਮਤਲਬ ਟੈਕਨੋਕਰੇਟ ਦਾ ਮਤਲਬ ਇਹ ਨਹੀਂ ਕਿ ਆਪ ਸਰਕਾਰਾਂ ਦੇ ਅੱਗੇ ਲੰਮਾ ਪੈ ਜਾਵੇ ਤਾਂ ਮੁੜ ਕੇ ਸਾਰੇ ਡਿਪਾਰਟਮੈਂਟ ਨੂੰ ਲੰਮਾ ਪਾ ਕੇ ਆਪਣਾ ਹੱਲ ਕਰ ਲਵੇ।
ਜੀ।
ਟੈਕਨੋਕਰੇਟ ਉਹ ਚਾਹੀਦਾ ਜਿਹਨੂੰ ਲੋਕਾਂ ਦਾ ਦੁੱਖ ਦਰਦ ਹੋਵੇ, ਮਨੁੱਖਤਾ ਦੇ ਨਾਲ ਪਿਆਰ ਹੋਵੇ, ਅਸੀਂ ਉਹ ਕਹਿ ਸਕਦੇ ਹਾਂ। ਨਹੀਂ ਤਾਂ ਟੈਕਨੋਕਰੇਟ ਜਾਂ ਦੂਜਾ ਕੀ ਡਾਂਗ ਹੀ ਬੋਣੀ ਕੋਈ ਲਾ ਦਿਓ ਫਿਰ।
Thank you.
ਤੋ ਮੈਂ ਬਹੁਤ ਬਹੁਤ ਮਿਹਰਬਾਨੀ ਜੱਸਲ ਸਾਹਿਬ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।